ਪੈਟਰੋਲ ਪੁੱਛਦੇ ਇਹਨੂੰ ਕਿੰਨੇ ਨੂੰ ਕਿਲੋ ਦਊਗਾ।
ਆਹੋ, ਕੀ ਪਤਾ ਕਿਲੋ ਦੇ ਦੇਣ ਉਹਦਾ ਅੱਜ। ਬੱਲਾ ਬੱਲਾ ਵੇ, ਬੂਟ ਖਾਨਾ ਜਮਾ ਹੋਇਆ ਆ, ਸਾਰੀ ਬੂਟੀ ਉਹਦੇ ਨਾਲ ਜਮਾ ਹੋਈ ਹੈ, ਪਾਣੀ ਜਿੱਦਣ ਆਇਆ ਨਾ।
ਕੂੜਖਾਨਾ ਵੀ ਲੋਕੀ ਇੱਥੇ ਸੁੱਟੀ ਜਾਂਦੇ ਸੀ।
ਹਾਂ।
ਕੂੜਖਾਨਾ ਵੀ।
ਓਏ ਆਹੋ, ਸ਼ਰਾਬ ਦੀਆਂ ਬੋਤਲਾਂ ਜ਼ਿਆਦੀਆਂ ਹੀ ਆ।
ਹੂੰ।
ਯਾ ਨਸ਼ੇ ਦਾ ਗੜ ਵੀ ਇਹੋ ਹੀ ਆ। ਹਾਂ, ਐਨੂੰ ਚੱਲ ਜਾ, ਐਨੂੰ ਇੱਧਰੋਂ ਚੱਲ ਜਾ,
ਆ ਆਹੋ।
ਨਸ਼ਾ ਕਰਨ ਵਾਲੇ ਸਭ ਮੈਂ ਟੀਕਿਆਂ ਵਾਲੇ।
ਹਸਲੀਆਂ ਤੇ ਹੀ ਆ।
ਇਹ ਵੀ ਇੱਧਰ ਕੋਈ ਆਉਂਦਾ ਜਾਂਦਾ ਨਹੀਂ ਨਾ।
ਹੂੰ। ਉਹਦਾ ਜਦੋਂ ਉਹਦਾ ਮੁੰਡਾ ਆਇਆ ਸੀ, ਉਹ ਉੱਥੇ ਹੋਇਆ ਸੀ ਘਰੇ।
ਕਿਹਦਾ? ਅੱਛਾ ਅੱਛਾ, ਆਓ ਉੱਥੇ ਟੋਏ ਜਿਹੇ 'ਚ।
ਇੱਥੇ ਖਲੋਤਾ ਸੀ ਉੱਤੇ।
ਅੱਛਾ, ਇਦਾਂ ਜਦੋਂ ਉਹਨੇ ਟੀਕਾ ਗਲਤ ਲਾ ਲਿਆ।
ਹੂੰ। ਵੇਲਾ ਮਰਿਆ ਵੀ ਐ ਖਲੋਤਾ ਸੀ ਉਹ।
ਖਲੋਤਾ ਹੀ?
ਆਹੋ।
ਖਲੋਤਾ ਮਰ ਗਿਆ?
ਜਿੱਦਾਂ ਮੋਟਰਸਾਈਕਲ ਨੂੰ ਐ ਲੱਤਾਂ ਨਹੀਂ ਲਾਈਆਂ ਤੇ ਮੋਟਰਸਾਈਕਲ ਤੇ ਇਦਾਂ ਟੀਕਾ ਲਾ ਲਿਆ ਉੱਤੇ ਹੀ।
ਆ ਹਾਂ ਹਾਂ। ਅੱਛਾ, ਤੇ ਉੱਤੇ ਹੀ ਇਦਾਂ ਖਲੋਤਾ।
ਤੇ ਮਰਿਆ ਨਾ, ਨਾ ਮੋਟਰਸਾਈਕਲ ਡਿੱਗਾ ਨਾ ਉਹ ਡਿੱਗਾ, ਲੱਤਾਂ ਥੱਲੇ ਲੱਗੀਆਂ ਰਹੀਆਂ।
ਆ ਸਪੋਰਟ ਲੱਗੀ ਰਹੀ ਨਾ ਲੱਤਾਂ ਦੀ।
ਆਹੋ।
ਵੱਡਾ ਕਿ ਨਿੱਕਾ?
ਵੱਡਾ।
ਇਹ ਤੇ ਕਹਿੰਦੇ ਡਿੱਗਾ ਸੀ ਉਹ ਉੱਥੇ।
ਨਹੀਂ ਨਹੀਂ, ਡਿੱਗਾ ਕਦੋਂ ਸੀ?
ਹਾਂ।
ਡਿੱਗਾ ਤੇ ਦੂਜਾ ਸੀ ਨਿੱਕਾ।
ਅੱਛਾ ਅੱਛਾ।
ਵੱਡਾ ਨਹੀਂ ਡਿੱਗਾ, ਏਦਾਂ ਬਸ ਢੋ ਹੀ ਲਾਈ ਸੀ ਗਾੜੀ।
ਇਹ ਏਰੀਏ 'ਚ ਬਹੁਤ ਨਸ਼ਾ ਚਾਲੂ ਹੈ, ਟੀਕੇ ਟੂਕੇ ਬਹੁਤ ਲਾਉਂਦੇ ਇੱਧਰ ਬੰਦੇ ਆਣ ਕੇ।